ਕਿਸਾਨ ਭਰਾਵੋ, ਕੁਛ ਵੀਰ ਕਹਿ ਦਿੰਦੇ ਆ ਯਾਰ ਅਫਵਾਹ ਆ ਗਈ ਨਾ, ਇਹ ਫਸਲਾਂ ਦੀ ਜਾਣਕਾਰੀ ਵਾਲਾ ਹੋ ਗਿਆ, ਦੋ ਤਿੰਨ ਹੋਰ ਬੰਦੇ ਹੋ ਗਏ, ਇਹ ਵੀਡੀਓ ਵੂਡੀਓ ਪਾਈ ਜਾਂਦੇ ਆ ਬੌਣੇ ਬੂਟੇ ਦੀਆਂ। ਆਹ ਦੇਖੋ, ਮੈਂ ਵੀਡੀਓ ਬਣਾਉਣ ਲੱਗ ਗਿਆ, ਮੈਂ ਕਈ ਬੂਟੇ ਦਿਖੇ ਹੈਗੇ ਆ। ਮੈਂ ਅੱਜ ਪਿੰਡ ਪੱਕਾ ਕਲਾਂ ਵਿੱਚ ਆ, ਠੀਕ ਹੈ। ਇਹਨੂੰ ਆਪਾਂ ਇੱਥੇ ਖੜੇ ਪੱਟ ਕੇ ਨਹੀਂ ਕਹਿ ਸਕਦੇ ਵੀ ਵਾਇਰਸ ਆ, ਇਹ ਟੈਸਟਿੰਗ ਲਈ ਜਾਣੇ ਆ। ਮੈंने ਚਾਰ ਬੂਟੇ ਕੱਢੇ ਖੇਤ ਚੋਂ, ਦਿਖਦੇ ਤਾਂ ਬਹੁਤ ਹੈ, ਤੇਲਾ ਮੈਨੂੰ ਲੱਭਿਆ ਨਹੀਂ ਹੈਗਾ, ਲੱਛਣ ਇਹਦੇ ਮਾੜੇ ਆ। ਪਰ ਜੇ ਹੁਣ ਚੰਗਾ ਬੂਟਾ ਪੱਟਦੇ ਆ, ਮੇਰੇ ਦੋਨੇ ਹੱਥਾਂ ਨਾਲ ਨਹੀਂ ਪੱਟਿਆ ਜਾ ਰਿਹਾ, ਇਹਨੂੰ ਮੈंने ਐਵੇਂ ਹੀ ਪੱਟ ਲਿਆ। ਹਾਲਾਂਕਿ ਗਾਰਾ ਸੀ, ਸੁੱਕਾ ਹੁੰਦਾ ਵਾਹਣ, ਮੈਂ ਹੋਰ ਸੌਖੇ ਤਰੀਕੇ ਨਾਲ ਪੱਟ ਲੈਂਦਾ। ਤੁਸੀਂ ਫੋਟੋ ਫਾਟੋਆਂ ਦੇਖ ਕੇ ਨਾ ਉਲਝੋ, ਸੈਂਪਲ ਕਰਵਾਓ। ਇਹ ਚੀਜ਼ ਦਾ ਹਜੇ ਹੱਲ ਕਿਸੇ ਦੇਸ਼ ਕੋਲੇ ਵੀ ਹੈ ਨਹੀਂ। ਮੇਰੇ ਵਰਗਾ ਕੋਈ ਛੋਟਾ ਜਿਹਾ ਕੋਈ ਯੂਟਿਊਬਰ ਜਾਂ ਕੋਈ ਹੋਰ ਤੁਹਾਨੂੰ ਦੁਕਾਨਦਾਰ ਇਹਦਾ ਹੱਲ ਕਰਕੇ ਦਿੰਦਾ ਹੈਗਾ, ਉਹਦੇ ਚੱਕਰਾਂ 'ਚ ਨਾ ਫਸੋ। ਬਸ ਆਪਾਂ ਪਾਣੀ ਡਾਊਨ ਕਰਨਾ, ਰੇਹਾਂ ਘੱਟ ਪਾਉਣੀਆਂ ਹੈਗੀਆਂ, ਤਾਕਤ ਵਾਲੀਆਂ ਸਪਰੇਹਾਂ ਉੱਪਰ ਤੇ ਤੇਲੇ ਮਾਰ ਸਪਰੇਅ ਆਪਾਂ ਨੂੰ ਕਰਨੀ ਪੈਣੀ, ਜਿਹਦੇ ਕਰਕੇ ਇਹ ਫੈਲਦਾ।